ਗੁਰਾਇਆ ਦੇ ‘ਵੇਜ ਪਾਰਲਰ ਪੀਜ਼ਾ ਐਕਸਪਰਟ’ ਤੇ ਭਿਆਨਕ ਅੱਗ, ਸ਼ਾਰਟ ਸਰਕਿਟ ਕਾਰਨ ਲੱਖਾਂ ਦਾ ਹੋਇਆ ਨੁਕਸਾਨ। ਗੁਰਾਇਆ ਦੇ ਗੁਰੂ ਬਾਜ਼ਾਰ ਇਲਾਕੇ ਵਿੱਚ ਅੱਜ ਸਵੇਰੇ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ‘ਵੇਜ ਪਾਰਲਰ ਪੀਜ਼ਾ ਐਕਸਪਰਟ’ ਨਾਮਕ ਰੈਸਟੋਰੈਂਟ ਵਿੱਚ ਸ਼ਾਰਟ ਸਰਕਿਟ ਕਾਰਨ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਕੁਝ ਹੀ ਮਿੰਟਾਂ ਵਿੱਚ ਰੈਸਟੋਰੈਂਟ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਰਾਖ ਹੋ ਗਿਆ। ਰੈਸਟੋਰੈਂਟ ਦੇ ਮਾਲਕ ਮਨਿੰਦਰ ਸਿੰਘ ਉਰਫ ਮਨੀ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਰਾਤ ਸਾਰੀਆਂ ਲਾਈਟਾਂ ਅਤੇ ਉਪਕਰਨ ਬੰਦ ਕਰਕੇ ਘਰ ਗਏ ਸਨ, ਪਰ ਸਵੇਰੇ ਆ ਕੇ ਵੇਖਿਆ ਤਾਂ ਸਾਰੀ ਦੁਕਾਨ ਅੱਗ ਦੀ ਲਪੇਟ ਵਿੱਚ ਸੀ। ਉਹਨਾਂ ਨੇ ਕਿਹਾ, ਅੱਗ ਨਾਲ ਸਾਡਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਜੇ ਗੁਰਾਇਆ ਵਿੱਚ ਆਪਣੀ ਫਾਇਰ ਬ੍ਰਿਗੇਡ ਹੁੰਦੀ ਤਾਂ ਸਮੇਂ ਤੇ ਕਾਬੂ ਪਾਇਆ ਜਾ ਸਕਦਾ ਸੀ ਅਤੇ ਨੁਕਸਾਨ ਕਾਫੀ ਘੱਟ ਹੁੰਦਾ। ਫਾਇਰ ਬ੍ਰਿਗੇਡ ਦੀ ਗੱਡੀ ਦੇਰ ਨਾਲ ਪਹੁੰਚੀ। ਦੂਜੇ ਪਾਸੇ ਰੈਸਟੋਰੈਂਟ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਨੇ ਭਾਵੁਕ ਹੋ ਕੇ ਕਿਹਾ ਕਿ ਇੱਥੇ ਕੰਮ ਕਰਨ ਨਾਲ 20 ਘਰਾਂ ਦੀ ਰੋਜੀ ਰੋਟੀ ਚੱਲਦੀ ਹੈ। ਸਾਡੇ ਮਾਲਕ ਬਹੁਤ ਨੇਕ ਦਿਲ ਇਨਸਾਨ ਹਨ, ਪਰ ਅੱਜ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਸੜ ਕੇ ਸੁਆਹ ਹੋ ਗਈ। ਗੁਰਾਇਆ ਤੋਂ ਪਵਨ ਭਨੋਟ ਦੀ ਖਾਸ ਰਿਪੋਰਟ।
ਜੀ ਭਾਜੀ, ਕੀ ਨਾਮ ਆ?
ਭਾਈ, ਮੇਰਾ ਨਾਮ ਰੋਹਿਤ ਹੈ, ਮੈਂ ਰਹਿਣ ਵਾਲਾ ਅੱਟੇ ਤੋਂ ਹਾਂ।
ਕਿੱਥੇ ਕੰਮ ਕਰਦੇ ਸੀਗੇ?
ਅਸੀਂ ਭਾਈ ਵੈਜ ਵਾਲੇ ਕੰਮ ਕਰਦੇ ਸੀਗੇ, ਸ਼ਹਿਰ ਗੁਰਾਇਆ 12 ਪਿੰਡ ਰੋਡ 'ਤੇ। ਅਤੇ ਭਾਈ ਸਾਡੀ ਦੁਕਾਨ ਦਾ ਇੱਕ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ, ਕੁਛ ਵੀ ਪਤਾ ਨਹੀਂ ਲੱਗਾ ਸਾਨੂੰ। ਅਸੀਂ 9 ਵਜੇ ਚਾਰ ਟਾਈਮ ਹੈ, ਟਾਈਮਿੰਗ 9 ਵਜੇ ਦੀ ਹੈ। ਜਦੋਂ ਅਸੀਂ ਆਉਣ ਲੱਗੇ ਸਾਨੂੰ ਫੋਨ ਆਇਆ ਭਾਈ ਉਹਨਾਂ ਦਾ ਵੀ ਇੱਦਾਂ ਕਰਕੇ ਆਹ ਕੰਮ ਹੋ ਗਿਆ, ਤੁਸੀਂ ਆ ਜਾਓ। ਜਦੋਂ ਅਸੀਂ ਆਏ, ਸਾਡੀ ਦੁਕਾਨ ਦਾ ਸਾਰਾ ਹੀ ਮਤਲਬ ਸਾਰੀ ਉਮਰ ਦੀ ਮਿਹਨਤ ਖਰਾਬ ਹੋ ਗਈ ਸਾਡਾ। ਅਸੀਂ 8-9 ਜਣੇ ਮੁੰਡੇ ਕੰਮ ਕਰਦੇ ਹਾਂ, ਸਾਡਾ ਘਰ ਵੀ ਇਹ ਤੋਂ ਚੱਲਦਾ ਸੀਗਾ ਸਾਰਾ ਕੁਛ, ਪਰ ਤਬਾਹੀ ਹੋ ਗਿਆ ਸਾਰਾ ਕੁਛ।
ਪਰ ਦੇਖਿਆ ਜਾਵੇ ਤਾਂ ਜਿੱਦਾਂ ਹੁਣ ਤੁਸੀਂ ਗੱਲ ਵੀ ਕਰਦੇ ਪਏ, ਤੁਹਾਡੇ ਕੋਲ ਬੋਲ ਬੋਲ ਵੀ ਨਹੀਂ ਹੋ ਰਿਹਾ, ਤੁਸੀਂ ਭਾਵੁਕ ਇੰਨੇ ਹੋ ਚੁੱਕੇ ਆ ਕਿ ਕੀ ਕਹਿਣਾ ਚਾਹੁੰਦੇ ਆ ਕਿ?
ਹੁਣ ਭਾਈ ਇਸ ਕਰਕੇ ਸਾਡਾ ਹੁਣ ਸਾਡਾ 8-10 ਬੰਦਾ, ਸਾਡਾ ਘਰ ਇੱਥੋਂ ਚੱਲਦਾ ਸੀਗਾ, ਸਾਡੀ ਦੁਕਾਨ ਤੋਂ ਚੱਲਦਾ ਸੀਗਾ, ਅਤੇ ਹੁਣ ਅਸੀਂ ਰੋਟੀ ਵੀ ਇੱਥੋਂ ਖਾਂਦੇ ਸੀਗੇ। ਫਿਰ ਸਾਡੇ ਮਾਲਕ ਸਾਡੇ ਨਾਲ ਖੜ੍ਹੇ, ਸਾਨੂੰ ਵੀ ਸਾਡੇ ਮਾਲਕ ਨਾਲ ਖੜ੍ਹਨਾ ਪੈਣਾ ਹੀ ਹੈ। ਅਤੇ ਸਾਡੇ ਨਾਲ ਸਾਰੇ ਖੜ੍ਹਦੇ ਸੀਗੇ, ਭਾਈ ਹੁਣੀ ਖੜ੍ਹਦੇ ਸੀਗੇ।
ਜੇ ਦੇਖਿਆ ਜਾਵੇ ਤੁਹਾਡੇ ਮਾਲਕ ਦੀ ਪੂਰੀ ਜ਼ਿੰਦਗੀ ਦੀ ਉਹਨਾਂ ਦੀ
ਉਹਨਾਂ ਦੀ ਸਾਰੀ ਮਿਹਨਤ ਖਰਾਬ ਹੋ ਗਈ, ਇੱਥੇ ਆ ਕੇ ਮਿਹਨਤ ਖਰਾਬ ਹੋ ਗਈ। ਨਹੀਂ ਇੰਨੀ ਮਿਹਨਤ ਕੀਤੀ ਸੀਗੀ ਭਾਈ ਹੋਣੀ ਹੈ ਨਾ, ਦੋ ਇੱਕ ਇੱਕ ਰੁਪਈਆ ਜੋੜ ਕੇ ਇੱਥੇ ਤੱਕ ਆਏ ਸੀਗੇ। ਹੁਣ ਦੇਖਿਆ ਜਾਵੇ ਤਾਂ ਉਹਨਾਂ ਨੂੰ ਦੇਖਿਆ ਜਾਵੇ ਤਾਂ ਉਹ ਕੀ ਸੋਚਦੇ ਹੋਣਗੇ ਮਨ 'ਚ। ਹੁਣ ਸਾਡੇ ਕਿਉਂ ਹੁਣ ਅਸੀਂ ਸੋਚ ਸਕਦੇ ਸਾਡਾ ਘਰ ਇੱਥੋਂ ਚੱਲਦਾ, ਉਹਨਾਂ ਦੇ ਮਨ ਇੰਨੀ ਮਿਹਨਤ ਕੀਤੀ ਆ, ਇੰਨੇ ਸਾਲ ਹੋ ਗਏ ਸੀਗੇ, ਘੱਟੋ ਘੱਟ 15 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ।
ਹਾਂਜੀ, ਕਿਉਂਕਿ ਉਹ ਦੱਸਿਆ ਵੀ ਜਾ ਰਿਹਾ ਕਿ ਆਪਣੀ ਫੋਰਨ 'ਚ ਵੀ ਮਿਹਨਤ ਕਰ ਰਹੇ ਉਹ ਜਿਹੜੇ ਇੱਥੇ ਪੀਜ਼ਾ ਬਣਾਉਣ ਵਿੱਚ ਵੀ ਜਾਂ ਬਹੁਤ ਅਨੇਕ ਬੰਦੇ ਦਿਲ ਦੇ ਬੰਦੇ ਸੀਗੇ।
ਬੰਦੇ ਬਹੁਤ ਵਧੀਆ ਸੀਗੇ ਭਾਈ, ਬੰਦੇ ਨਹੀਂ ਮਾੜੇ ਸੀਗੇ, ਬੰਦੇ ਬਿਲਕੁਲ ਵਧੀਆ ਸੀਗੇ ਭਾਜੀ ਹੁਣੀ। ਹੁਣ ਸਾਡਾ ਸਾਰਾ ਆਪਣਾ ਕਾਰੋਬਾਰ ਸਾਡਾ ਐਨ ਬੰਦ ਹੋ ਗਿਆ, ਸਾਡਾ ਹੁਣ ਸਮਝ ਨਹੀਂ ਲੱਗਾ ਭਾਜੀ ਹੁਣੀ ਕਿੱਧਰ ਨੂੰ ਜਾਣਗੇ, ਅਸੀਂ ਕਿੱਧਰ ਨੂੰ ਜਾਵਾਂਗੇ। ਬਸ ਇਹੀ ਹੁਣ ਇਹੀ ਕਹਿਣਾ ਚਾਹੁੰਦਾ, ਚਲੋ ਜੋ ਹੋਣਾ ਸੀ ਹੋ ਗਿਆ, ਪਰ ਰੱਬ ਹੁਣ ਸਾਨੂੰ ਕਰੇ ਮਾੜਾ ਮੋਟਾ ਸਾਨੂੰ।
ਜੇ ਗੱਲ ਕਰੀਏ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਦੀ ਬਹੁਤ ਮੰਗ ਆ ਗੁਰਾਇਆ ਵਾਸੀਆਂ ਨੂੰ, ਉਸ ਨੂੰ ਜੇ ਹੁਣ ਦੇਖਿਆ ਜਾਵੇ ਫਿਲੌਰੋਂ ਆਈ ਆ, ਉਸ ਨੂੰ ਕਿਸ ਨਜ਼ਰ ਨਾਲ ਤੁਸੀਂ ਦੇਖਦੇ ਪਏ ਆ?
ਵੀ ਇਸ ਤਰ੍ਹਾਂ ਸਾਡੇ ਸ਼ਹਿਰ 'ਚ ਹੀ ਹੋਣੀ ਚਾਹੀਦੀ ਹੈ, ਉਹਨਾਂ ਟਾਈਮ ਖੜਾ ਸਾਡੇ ਸ਼ਹਿਰ 'ਚ ਹੀ ਹੋਣੀ, ਸਾਡੇ ਗੁਰਾਇਆ ਸ਼ਹਿਰ 'ਚ ਹੀ ਹੋਣੀ ਚਾਹੀਦੀ ਗੱਡੀ ਦਾ, ਕਿਉਂਕਿ ਚਲੋ ਕੋਈ ਵੀ ਸਾਡੀ ਦੁਕਾਨ 'ਤੇ 800 ਕਿਸੇ ਚੀਜ਼ 'ਤੇ ਉਹਦੇ ਦਬ ਦਾ ਬੰਦਾ ਲੈ ਕੇ ਤਾਂ ਆ ਸਕਦਾ ਹੈ। ਅਸੀਂ ਤਾਂ ਇਹ ਹੁਣ ਮੰਗ ਕਰਾਂਗੇ ਸਾਨੂੰ ਗੁਰਾਇਆ ਸ਼ਹਿਰ 'ਚ ਇੱਕ ਗੱਡੀ ਚਾਹੀਦੀ ਆ ਸਾਨੂੰ।
ਕੀ ਨਾਮ ਹੈ ਤੇ ਕਿਸ ਤਰ੍ਹਾਂ ਹਾਦਸਾ ਵਾਪਰਿਆ?
ਭਾਜੀ, ਮੇਰਾ ਨਾਮ ਦਿਨੇਸ਼ ਆ।
ਅਤੇ ਸਵੇਰੇ ਕੋਈ 8 ਕੁ ਵਜੇ ਦੇ ਕਰੀਬ ਕਰੀਬ, 8, 8:15 ਵਜੇ ਦੇ ਕਰੀਬ ਕਰੀਬ ਕੁਛ ਸ਼ਾਰਟ ਸਰਕਟ ਹੋਇਆ ਆ ਅਤੇ ਉਸ ਚੀਜ਼ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਹੈਗਾ। ਬਟ ਸ਼ਾਰਟ ਸਰਕਟ ਹੋਣ ਦੇ ਨਾਲ ਕਿ ਨੁਕਸਾਨ ਵੀ ਹੋਇਆ ਆ ਅਤੇ ਉਹ ਤੁਸੀਂ ਉੱਪਰ ਜਾ ਕੇ ਦੇਖ ਵੀ ਸਕਦੇ ਆ, ਇਹਦਾ ਕਾਫੀ ਨੁਕਸਾਨ ਹੋ ਗਿਆ ਆ। ਬਟ ਚਲੋ ਉਹ ਫਾਇਰ ਬ੍ਰਿਗੇਡ ਦੀ ਸੀਗੀ, ਉਹਨਾਂ ਨੂੰ ਫੋਨ ਕੀਤਾ ਹੋਇਆ ਸੀਗਾ ਪਹਿਲੋਂ ਅਤੇ ਉਹਨੂੰ ਵੀ ਆਉਣ ਨੂੰ ਕਾਫੀ ਜ਼ਿਆਦਾ ਟਾਈਮ ਲੱਗ ਗਿਆ ਅਤੇ ਜੇ ਹੋ ਸਕਦਾ ਪਹਿਲੋਂ ਆ ਜਾਂਦੀ, ਸ਼ਾਇਦ ਉਸ ਚੀਜ਼ ਦੇ ਵਿੱਚ ਥੋੜ੍ਹਾ ਬਚਾਅ ਹੋ ਜਾਂਦਾ ਨਾ, ਅਤੇ ਉਹ ਲੇਟ ਹੋਣ ਕਰਕੇ ਥੋੜ੍ਹਾ ਅਤੇ ਨੁਕਸਾਨ ਵੀ ਇੰਨਾ ਕੁ ਹੋ ਚੁੱਕਿਆ ਕਿ ਉੱਪਰ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਉੱਪਰਲਾ ਸਾਰਾ ਖਤਮ ਹੀ ਹੋ ਚੁੱਕਿਆ ਹੋਇਆ ਅਤੇ ਉਹਨੂੰ ਹੁਣ ਸੈਟਿੰਗ ਕਰਵਾਉਣ ਨੂੰ ਵੀ ਥੋੜ੍ਹਾ ਉਹ ਤਾਂ ਮਤਲਬ ਇਹ ਹੁਣ ਇੱਦਾਂ ਹੁੰਦਾ ਨਾ, ਜਦੋਂ ਕਿਤੇ ਕੰਮ ਸੈਟਿੰਗ ਹੋਣ ਦਾ ਥੋੜ੍ਹਾ ਟਾਈਮ ਹੁੰਦਾ ਆ, ਉਸ ਤੋਂ ਬਾਅਦ ਇੱਦਾਂ ਦੀ ਕੋਈ ਚੀਜ਼ ਹੋ ਜਾਵੇ, ਭਾਣਾ ਹੋ ਜਾਵੇ, ਤਾਂ ਉਹ ਥੋੜ੍ਹਾ ਨੁਕਸਾਨ ਨੂੰ ਫਿਰ ਥੋੜ੍ਹਾ ਔਖਾ ਹੋ ਜਾਂਦਾ ਥੋੜ੍ਹਾ। ਅਤੇ ਬਾਕੀ ਤੁਸੀਂ ਆਪ ਵੀਡੀਓ ਦੇਖ ਸਕਦੇ ਹੋ ਉਹਨੂੰ ਬਣਾ ਕੇ ਕਿ ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਹਾਲੇ ਜਿਹੜਾ ਐਸਟੀਮੇਟ ਹੈ ਉਹ ਹਾਲੇ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਉਸ ਚੀਜ਼ ਦਾ।
ਜੀ ਕੀ ਨਾਮ ਹੈ ਤੇ ਕੀ ਹਾਦਸਾ ਵਾਪਰਿਆ?
ਭਾਜੀ ਮੇਰਾ ਨਾਮ ਮਨਿੰਦਰ ਸਿੰਘ ਹੈ ਜੀ ਅਤੇ ਮੇਰਾ ਰੈਸਟੋਰੈਂਟ ਹੈ ਵੈਜ ਪਾਰਲਰ ਭਾਜੀ, ਅਤੇ ਪਿਛਲੇ 10-12 ਸਾਲ ਤੋਂ ਇੱਥੇ ਹੀ ਹਾਂ ਅਸੀਂ ਕੰਮ ਕਰਦੇ। ਅਤੇ ਅੱਜ ਸਵੇਰੇ ਜਦੋਂ ਡੈਡੀ ਹੁਣੀ ਸਵੇਰੇ 8 ਕੁ ਵਜੇ ਆਏ ਨੇ ਤਕਰੀਬਨ, ਉਦੋਂ ਤੱਕ ਤਾਂ ਠੀਕ ਸੀਗਾ ਅਤੇ ਮੈਨੂੰ 8:30 ਵਜੇ ਫੋਨ ਆਇਆ ਸੀਗਾ, 8:15 ਤੇ 8:30 ਦੇ ਵਿੱਚ ਮੈਂ 5 ਕੁ ਮਿੰਟ 'ਚ ਪਹੁੰਚ ਗਿਆ ਸੀ ਇੱਥੇ ਅਤੇ ਅੱਗ ਉਦੋਂ ਜ਼ਿਆਦਾ ਸ਼ੁਰੂ ਹੋਈ ਸੀ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਸੀ ਤਕਰੀਬਨ 8:15 ਵਜੇ ਲਾਗੇ ਛਾਗੇ ਅਤੇ ਉਹ ਇੱਥੇ 9 ਵਜੇ ਪਹੁੰਚੇ ਹੋਣੇ ਭਾਜੀ। ਅਤੇ ਉਹਦਾ ਹਾਲਤ ਵੀ ਥੋੜ੍ਹਾ ਤੁਹਾਨੂੰ ਤੁਸੀਂ ਦੇਖੀ ਹੋਣੀ ਹੈ ਕਿੱਦਾਂ ਦੀ ਸੀ ਨਾ, ਅਤੇ ਪੈਪ ਵੀ ਲੀਕੇਜ ਕਰਦੇ, ਫਿਰ ਵੀ ਚਲੋ ਉਹਨੇ ਕਾਫੀ ਕੰਟਰੋਲ ਕੀਤਾ, ਪਰ ਕਿਚਨ ਦਾ ਪੂਰਾ ਭਾਈ ਨੁਕਸਾਨ ਹੋ ਗਿਆ ਆ। ਮਤਲਬ ਜਿੰਨੀ ਮਿਹਨਤ ਕੀਤੀ 10-12 ਸਾਲ ਦੀ, ਉਹਦੇ ਵਿੱਚ ਕਹਿ ਲਓ ਵੀ ਕਾਫੀ ਨੁਕਸਾਨ ਹੋਇਆ। ਓਵਨ ਸਾਰਾ ਕੁਝ ਭਾਈ ਤਕਰੀਬਨ ਜੇ ਮੈਂ ਤੁਹਾਨੂੰ ਰਾਊਂਡ ਫਿਗਰ ਵੀ ਦੱਸਾਂ ਉੱਪਰ ਥੱਲੇ ਕਰਕੇ ਵੀ ਤਾਂ 10 ਤੋਂ 15 ਦੇ ਵਿੱਚ, 12 ਤੋਂ 15 ਦੇ ਵਿੱਚ ਵਿੱਚ ਹੋਣਾ ਲੱਖ ਦੇ ਵਿੱਚ ਜੀ।
ਕਿੰਨਾ ਕੁ?
ਅਤੇ ਉਹ ਇੰਨਾ ਤਾਂ ਘੱਟੋ ਘੱਟ ਹੋਇਆ ਅਤੇ ਬਾਕੀ ਹਲੇ ਜਾਇਜ਼ਾ ਕਰਾਂਗੇ ਭਾਅ ਜੀ ਕਿੰਨਾ ਹੋਇਆ, ਕਿੱਦਾਂ ਹੋਇਆ, ਅਤੇ ਜਿਹੜਾ ਦਿਨ ਖਰਾਬ ਹੋਣੇ ਉਹ ਵੱਖਰੀ ਗੱਲ ਆ। ਮੁੰਡੇ ਮੇਰੇ ਕੋਲ 20 ਕੰਮ ਕਰਦੇ, ਉਹ ਵੀ ਵਿਚਾਰੇ ਇਮੋਸ਼ਨਲ ਸੀਗੇ, ਦੇਖਦੇ ਸੀਗੇ ਨਾ, ਸਾਡਾ ਤਾਂ ਦਿਮਾਗ ਹੀ ਨਹੀਂ ਚੱਲਦਾ ਪਿਆ ਹਲੇ ਭਾਅ ਜੀ। ਮੈਂ ਤਾਂ ਭਾਅ ਜੀ ਇਹ ਕਹਿੰਦਾ ਜੇ ਮਤਲਬ ਬੇਸਿਕ ਨੀਡ ਹੀ ਨਹੀਂ ਕਿਰਾਏ 'ਤੇ ਪੂਰੀ ਹੋ ਸਕਦੀ ਬਈ ਤੁਸੀਂ ਵੀ ਫਾਇਰ ਬ੍ਰਿਗੇਡ ਨਹੀਂ ਤੁਹਾਡੇ ਕੋਲ ਇੱਥੇ ਹੈਗੀ ਵੀ ਤੁਸੀਂ ਕਾਲ ਕਰੋ, ਜੇ 5-10 ਮਿੰਟ 'ਚ ਪਹੁੰਚ ਜਾਂਦੀ, 15 ਮਿੰਟ 'ਚ ਪਹੁੰਚ ਜਾਂਦੀ ਤਾਂ ਇਹ ਇੰਨਾ ਨੁਕਸਾਨ ਨਹੀਂ ਹੋਣਾ ਸੀਗਾ। ਅਤੇ ਉਹਨਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਸਾਨੂੰ 4 ਫੋਨ ਕਰਨੇ ਪੈਂਦੇ ਜੀ, ਉਹਨਾਂ ਕੋਲ ਅਪਰੂਵਲ ਲੈਣੀ ਪੈਂਦੀ ਆ, ਇਹਨਾਂ ਕੋਲ ਅਪਰੂਵਲ ਲੈਣੀ ਪੈਂਦੀ। ਜਦੋਂ ਅਪਰੂਵਲ ਕਰਦੇ ਕਹਿੰਦੇ 10 ਮਿੰਟ ਸਾਨੂੰ ਅਪਰੂਵਲ ਲੈਣ ਨੂੰ ਲੱਗ ਗਏ, ਅੱਧੇ ਪੌਣੇ ਘੰਟੇ 'ਚ ਪਹੁੰਚੇ। ਚਲੋ ਉਹਨਾਂ ਨੇ ਕੰਮ ਵਧੀਆ ਕੀਤਾ, ਮੈਂ ਨਹੀਂ ਕਹਿੰਦਾ, ਵਧੀਆ ਕੰਟਰੋਲ ਕੀਤੀ, ਪਰ ਸਾਰਾ ਤਾਂ ਨੁਕਸਾਨ ਹੋ ਗਿਆ ਭਾਅ ਜੀ ਨਾ। ਤੁਸੀਂ ਇੱਥੇ ਹੋਰ ਚੀਜ਼ਾਂ ਵਿੱਚ ਪਏ ਹੋਏ ਆ ਬਈ ਆਹ ਕਰ ਲਓ, ਇਹਦਾ ਉਦਘਾਟਨ ਕਰ ਲਓ, ਆਹ ਕਰ ਲਓ, ਇਹਦੇ ਅਹੁਦੇ 'ਤੇ ਬੈਠੇ ਆ, ਇਹਦੇ ਅਹੁਦੇ 'ਤੇ ਬੈਠੇ, ਬੇਸਿਕ ਨੀਡਾਂ ਤੁਹਾਡੇ ਕੋਲ ਪੂਰੀਆਂ ਨਹੀਂ ਹੋ ਰਹੀਆਂ, ਕੀ ਕਰ ਲੂੰਗੇ ਕਿਰਾਇਆ ਤੁਸੀਂ ਨਾ।
ਵੀ ਬੇਸਿਕ ਨੀਡਾਂ ਵੱਲ ਤਾਂ ਧਿਆਨ ਦਿਓ ਵੀ ਹਾਂ ਵੀ ਕਿਤੇ ਵੀ ਅੱਗ ਲੱਗ ਸਕਦੀ ਹੈ, ਕਿਸੇ ਘਰ 'ਚ ਲੱਗ ਸਕਦੀ ਹੈ, ਕਿਸੇ ਦੁਕਾਨ 'ਤੇ ਲੱਗ ਸਕਦੀ ਆ। ਅੱਗ ਨੇ ਪੁੱਛ ਕੇ ਤਾਂ ਲੱਗਣਾ ਨਹੀਂ, ਕਿਸੇ ਨਿਆਣੇ ਸੁੱਤੇ ਹੋ ਸਕਦੇ, ਕਿਸੇ ਇੱਥੇ ਕਾਰੀਗਰ ਜਦੋਂ ਨਹੀਂ ਸੀਗਾ ਕੋਈ, ਉਹ ਸੁੱਤਾ ਹੋ ਸਕਦਾ। ਅਤੇ ਫਿਰ ਵੀ ਚਲੋ ਬਚਾਅ ਹੋ ਗਿਆ ਕਾਫੀ, ਪਰ ਜਿਹੜਾ ਨੁਕਸਾਨ ਹੋ ਗਿਆ ਸਾਡੇ ਮਤਲਬ ਦਿਮਾਗ 'ਚ ਨਹੀਂ ਆ। ਭਾਈ ਸਾਹਿਬ ਮੇਰੇ ਪਾਰਟਨਰ ਹੈ, ਤੁਸੀਂ ਇਹਨਾਂ ਨਾਲ ਵੀ ਪੁੱਛ ਸਕਦੇ, ਗੱਲ ਕਰ ਸਕਦੇ ਆ, ਤੁਸੀਂ ਦੱਸੋ।
ਉੱਦਾਂ ਇਹ ਕਿਸ ਤਰ੍ਹਾਂ ਜਿਹੜੀ ਇਹ ਅੱਗ ਪਤਾ ਲੱਗਾ ਕਿ ਕਿਸ ਤਰ੍ਹਾਂ ਇਹ ਲੱਗੀ ਆ?
ਭਾਈ ਹਾਲੇ ਕੁਛ ਨਹੀਂ ਜਿਹਦਾ ਪਤਾ ਲੱਗਾ। ਤਕਰੀਬਨ ਅਸੀਂ ਰਾਤ ਨੂੰ ਵੈਸੇ ਸੁੱਚ ਸਾਰੇ ਬੰਦ ਕਰਕੇ ਜਾਈਦੇ ਆ, ਜਿਵੇਂ ਜਿਹੜੇ ਮੇਨ ਹੁੰਦੇ ਆ। ਪਰ ਜਿਹੜੇ ਜਿੱਦਾਂ ਇੱਕ ਅੱਧਾ ਡੀਪ ਵਾਲਾ ਹੁੰਦਾ ਆ, ਉਹ ਚੱਲਦਾ ਹੁੰਦਾ, ਪਰ ਉਹ ਸਹੀ ਆ, ਉਹਨਾਂ ਨੂੰ ਕੁਛ ਨਹੀਂ ਹੋਇਆ। ਕਿਉਂਕਿ ਡੀਪ ਫਰੀਜ਼ਰ ਤਾਂ ਇੱਕ ਅੱਧਾ ਚੱਲਦਾ ਛੱਡ ਕੇ ਜਾਣਾ ਪੈਂਦਾ, ਉਹਦੇ 'ਚ ਚੀਜ਼ ਚੂਜ਼ ਹੁੰਦਾ ਜੋ ਵੀ ਹੁੰਦਾ ਗਾ। ਅਤੇ ਸ਼ਾਰਟ ਸਰਕਿਟ ਹੀ ਲੱਗਦਾ ਜਿਸ ਤੱਕ ਹੋਇਆ ਹੋਊਗਾ, ਅਤੇ ਹੋਰ ਤਾਂ ਨਹੀਂ ਹੈਗਾ। ਪਰ ਉੱਪਰ ਸਾਰਾ ਨੁਕਸਾਨ ਹੋ ਗਿਆ, ਤੁਸੀਂ ਜਾ ਕੇ ਵੀਡੀਓ ਮਤਲਬ ਸਾਰਾ ਕੁਛ ਹੀ ਖਤਮ ਜਿਹਾ ਹੋ ਗਿਆ।
Thank you.